ਜੇਕਰ ਤੁਸੀਂ ਵੀ ਗੁਰਦਾਸਪੁਰ ਦੇ ਬਾਜ਼ਾਰ ਦੇ ਵਿੱਚ ਜਾ ਰਹੇ ਹੋ ਆਪਣੀ ਗੱਡੀ ਤੇ ਤੇ ਤੁਹਾਡੇ ਵਾਸਤੇ ਇਹ ਖਬਰ ਬਹੁਤ ਜ਼ਰੂਰੀ ਹੈ ਗੁਰਦਾਸਪੁਰ ਪੁਲਿਸ ਦੀ ਵੱਡੀ ਕਾਰਵਾਈ ਗਲਤ ਪਾਰਕਿੰਗ ਹੋ ਜਾਂ ਗੱਡੀਆਂ ਦੇ ਕੱਟੇ ਚਲਾਣ ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਇੰਚਾਰ ਸਤਨਾਮ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਐਸਐਸਪੀ ਗੁਰਦਾਸਪੁਰ ਦੇ ਹੁਕਮ ਅਨੁਸਾਰ ਗੁਰਦਾਸਪੁਰ ਦੇ ਵਿੱਚ ਟ੍ਰੈਫਿਕ ਨੂੰ ਸਚਾਰੂ ਢੰਗ ਦੇ ਨਾਲ ਚਲਾਉਣ ਲਈ ਬਾਜ਼ਾਰਾਂ ਦੇ ਵਿੱਚ ਜੋ ਗਲਤ ਪਾਰਕਿੰਗ ਕਰਕੇ ਗੱਡੀ ਚਲੇ ਜਾਂਦੇ ਹਨ ਅਤੇ ਕਾਫੀ ਟਾਈਮ ਬਾਅਦ ਵਾਪਸ ਨਹੀਂ ਮੁੜਦੇ ਉਹਨਾਂ ਗੱਡੀਆਂ ਦੇ ਅੱਜ ਅਸੀਂ ਚਲਾਨ ਕੱਟੇ ਹਨ ਇਹ ਗੁਰਦਾਸਪੁਰ ਪੁਲਿਸ ਵੱਲੋਂ ਵੱਡੀ ਕਾਰਵਾਈ ਦੱਸੀ ਜਾ ਰਹੀ ਹੈ ਉਹਨਾਂ ਨੇ ਇਸ ਦੇ ਨਾਲ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਆਪਣੀਆਂ ਗੱਡੀਆਂ ਗਲਤ ਪਾਰਕੀ ਨਾ ਕਰੋ ਤਾਂ ਜੋ ਆਉਣ ਜਾਣ ਵਾਲੇ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਰੋਜ਼ੀ ਜਿਹੜੇ ਚਲਾਣ ਨੇ ਆਪਣਾ ਇਹ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਭੀੜ ਭੜਕੇ ਵਾਲਾ ਚੌਕ ਹੈ ਹਨੂਮਨ ਚੌਕ ਤੁਹਾਨੂੰ ਪਤਾ ਹੀ ਹੈ ਇੱਥੇ ਜਿਆਦਾ ਸ਼ਾਮ ਨੂੰ ਜਿਹੜਾ ਰਸ ਰੰਦਾ ਹੈ ਤਾਂ ਮਨਜੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਜਿਹੜੇ ਅਸੀਂ ਰੋਜ਼ੀ ਇੱਥੇ ਜਿੱਤੇ ਜ਼ਿਆਦਾ ਭੀੜ ਭੜਕੇ ਵਾਲੇ ਜਗ੍ਹਾ ਆ ਉੱਥੇ ਆਪਾਂ ਟ੍ਰੈਫਿਕ ਨੂੰ ਸਚਾਰੂ ਢੰਗ ਨਾਲ ਚਲਾਉਣ ਵਾਸਤੇ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਆ ਸੜਕਾਂ ਤੇ ਆਪਣੇ ਵੀਕਲ ਖੜੇ ਕਰਕੇ ਚੱਲ ਜਾਂਦੇ ਆ ਤੇ ਬਾਜ਼ਾਰ ਚ ਤੇ ਮੁੜ ਕੇ ਮੁੜਦੇ ਨਹੀਂ ਦੋ ਦੋ ਘੰਟੇ ਉਹ ਵੀਕਲ ਜਿਹੜੇ ਨੇ ਉਹ ਫਿਰ ਉਹ ਟ੍ਰੈਫਿਕ ਦੀ ਆਪਣਾ ਜਾਮ ਦਾ ਜਿਹੜਾ ਕਾਰਨ ਬਣਦੇ ਨੇ ਉਹਨਾਂ ਦੇ ਚਲਾਣ ਜਿਹੜੇ ਆ ਅਸੀਂ ਫਿਰ ਆਨਲਾਈਨ ਕਰਦੇ ਆ ਜੀ ਸਰ ਗੋਮ ਪਾਰਕਿੰਗ ਨੂੰ ਲੈ ਕੇ ਕਾफी ਜਾਗ ਰਿਹਾ ਜਾਂਦਾ ਚਲਾ ਨਹੀਂ ਕੱਟਿਆ ਤੇ ਉਹ ਗੋਮ ਪਾਰਕਿੰਗ ਕਿਉਂ ਕਰਦੇ ਬਾਹਰ ਇਹ ਤਾਂ ਹੁਣ ਨੋਕ ਹੀ ਦੱਸ ਸਕਦੇ ਨੇ ਵੀ ਇਹਨਾਂ ਨੂੰ ਤੇ ਬਥੇਰਾ ਅਸੀਂ ਸਮਝਾਈਦਾ ਅਪੀਲ ਵੀ ਕਰੀਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਈ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਮੈਂ ਗੱਡੀ ਇੱਥੇ ਲਾਵਾਂਗਾ ਤੇ ਇਹਦੇ ਨਾਲ ਜਿਹੜਾ ਹੈ ਟ੍ਰੈਫਿਕ ਦੀ ਸਮੱਸਿਆ ਆਣੀ ਹੈ ਜਿੱਥੇ ਪਾਰਕਿੰਗ ਹੈਗੀ ਉੱਥੇ ਲਾ ਦੇਣਾ ਜਾਂ ਚਲੋ ਇੱਥੇ ਵੀ ਕਿਤੇ ਕਿਸੇ ਨੇ ਲਾਣੀ ਹੈ ਥੋੜਾ ਬਹੁਤਾ 2-4-5 ਮਿੰਟ ਵਾਸਤੇ ਕੋਈ ਲਾ ਜਿਹੜੇ 2-2 ਘੰਟੇ 3-3 ਘੰਟੇ ਨਹੀਂ ਮੁੜਦੇ ਉਹਨਾਂ ਦੇ ਫਿਰ ਅਸੀਂ ਚਲਾਣ ਕਰੀਦਾ ਵਾਣਾ ਕਿ ਰੇੜੀ ਲਾ ਜਾਂਦੀ ਹੈ ਉਸ ਤੋਂ ਅੱਗੇ ਫਿਰ ਗੱਡੀ ਲਾ ਜਾਂਦੀ ਹੈ ਉਹ ਨਗਰ ਕੌਂਸਲ ਦੀ ਉਸਾਇਤ ਆ ਕਿ ਇਹ ਇਹ ਨਗਰ ਕੌਂਸਲ ਨੂੰ ਵੀ ਕਹੀਦਾ ਏ ਏਡੀਸੀ ਸਾਹਿਬ ਨੇ ਵੀ ਨਗਰ ਕੌਂਸਲ ਨੂੰ ਕਿਹਾ ਏ ਇਹ ਤੇ ਹੁਣ ਦੁਕਾਨਾਂ ਵਾਲੇ ਜਿਹੜੇ ਆ ਗਾਂ ਪੈਸੇ ਲਾ ਕੇ ਗਾਂ ਰੇੜੀ ਲਵਾ ਦਿੰਦੇ ਆ ਫਿਰ ਜਿਹਨੇ ਰੇੜੀ ਤੋਂ ਸਮਾਨ ਲੈਣਾ ਆ ਉਹ ਉਹਦੇ ਅਗਲੇ ਪਾਸੇ ਗੱਡੀ ਲਾ ਦਿੰਦਾ ਆ ਉਹ ਫਿਰ ਇਸੇ ਕਰਕੇ ਜਿਹੜਾ ਇਹ ਆ ਇਹ ਤੇ ਵੈਸੇ ਜਿਹੜਾ ਰੇੜੀਆਂ ਵਾਲੇ ਦਾ ਇਹ ਤੇ ਇਹਨਾਂ ਨੂੰ ਜੁਰਮਾਨਾ ਕਰਨ ਦਾ ਤੇ ਕੰਮ ਜਾਂ ਦੁਕਾਨਾਂ ਵਾਲੇ ਨੂੰ ਇਹ ਤੇ ਕਮੇਟੀ ਦਾ ਹੀ ਆ ਤਾਂ ਪਾ ਦੇ ਕਿ ਆਨਲਾਈਨ ਚਲਾਨ ਦੇ ਨਾਲ ਤੁਹਾਨੂੰ ਵੀ ਥੋੜਾ ਫਾਇਦਾ ਹੋਇਆ ਕਿਉਂਕਿ ਕਈ ਵਾਰ ਲੋਕ ਚਲਾਨ ਲੈਣ ਤੋਂ ਬਾਅਦ ਕਰਦੇ ਆਂ ਆਨਲਾਈਨ ਹੈ ਕਿ ਉਸੇ ਵਿੱਚ ਨਾ ਹੋ ਜਾਂਦਾ ਥੋੜਾ ਜਿਹਾ ਫਾਇਦਾ ਆਉਂਦਾ ਆਓ ਚਲੋ ਲੋਕਾਂ ਨੂੰ ਵੀ ਇਹਦੀ ਸਹੂਤਾ ਹੈਗੀ ਆ ਵੀ ਜੇ ਮੌਕੇ ਤੇ ਕਿਸੇ ਨੇ ਜੁਰਮਾਨਾ ਭੁਗਤਣਾ ਤੇ ਆਪਣਾ ਇਹਦੇ ਵਿੱਚ ਸਕੈਨਰ ਆ ਜਾਂਦਾ Google Pay ਕਰਦੇ ATM ਰਾਹੀਂ ਕਰਦੇ ਜੇ ਨੇ ਬਾਅਦ ਵਿੱਚ ਭੁਗਤਣਾ ਉਹ ਬਾਅਦ ਵਿੱਚ ਭੁਗਤ ਲੈ ਆਨਲਾਈਨ ਚਲਾਨ ਕਿਤੇ ਅੱਜ ਕੋਈ 50 ਚਲਾਨ ਕੀਤੇ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਜਗ੍ਹਾ ਤੇ ਸਾਰਿਆਂ ਸ਼ਹਿਰ ਵਾਸੀਆਂ ਨੂੰ ਕੋਈ ਕਹਿਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਤੇ ਹੋਈ ਅਪੀਲ ਕਰਦੇ ਆਂ ਵੀ ਆਹ ਦਾ ਅੱਗੇ ਦਿਨ ਜਿਹੜੇ ਨੇ ਛੋਟੇ ਨੇ ਹਨੇਰਾ ਸਿੱਤੀ ਹੋ ਜਾਂਦਾ ਤੇ ਜਿਹੜੇ ਰਾਸ ਵਾਲੇ ਚੌਂਕ ਨੇ ਜਿਹੜੇ ਜ਼ਿਆਦਾ ਜਿੱਥੇ ਭੀੜ ਭੜਕੇ ਵਾਲੇ ਨੇ ਉਥੇ ਆਪਣੇ ਰੇੜੀਆਂ ਦੁਕਾਨਾਂ ਦੇ ਅੱਗੇ ਰੇੜੀਆਂ ਰੁੜੀਆਂ ਨਾ ਲਵਾਉਣ ਤੇ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਤੇ ਇਹਦੇ ਨਾਲ ਜਿਹੜਾ ਜ਼ਿਆਦਾ ਟ੍ਰੈਫਿਕ ਜਾਮ ਹੁੰਦੀ ਹੈ ਦੀਪਕਾ ਵਾਲਿਆਂ ਨੂੰ ਕੋਈ ਅਪੀਲ ਕਰਨਾ ਚਾਹੀਦਾ ਇਹਨਾਂ ਨੂੰ ਵੀ ਅਪੀਲ ਇਹਨਾਂ ਦੇ ਕੈਂਪ ਵੀ ਲੱਗੇ ਸੈਮੀਨਾਰ ਵੀ ਲਾਈਦਾ ਇਹਨਾਂ ਨੂੰ ਵੀ ਅਪੀਲ ਆ ਵੀ ਬਗੈਰ وجہ ਤੋਂ ਜਿਹੜੇ ਤੋੜੇ ਫਿਰਦੇ ਨੇ ਵੀ ਬਾਜ਼ਾਰ ਨੂੰ ਪਾਲਦੇ ਆ ਚਾਰ ਚਾਰ ਪੰਜ ਪੰਜ ਜਾਣੇ ਐਨੂੰ ਮਤਲਬ ਬਗੈਰ ਜਿੰਨਾ ਚਿਰ ਇਹਨਾਂ ਦੀ ਬੈਟਰੀ ਨਹੀਂ ਨਾ ਖਤਮ ਹੁੰਦੀ ਉਹਨਾਂ ਜਿਹੜੇ ਤੋੜੇ ਹੀ ਫਿਰਦੇ ਸਾਰੀ ਦਿਹਾੜੀ